ਸਤਿ ਸ਼੍ਰੀ ਅਕਾਲ ਦੋਸਤੋ, ਜੁੜੇ ਹੋ Mosam Punjab TV ਦੇ ਨਾਲ। ਦੋਸਤੋ, ਗੱਲਬਾਤ ਕਰਾਂਗੇ ਮੌਸਮ ਦੀ, ਤੁਸੀਂ ਸਾਰੇ ਜਣੇ ਜੁੜ ਜਿਓ। ਅਸੀਂ ਦੁਬਾਰਾ ਜਿਹੜੀ ਵੀਡੀਓ ਇਹ ਸ਼ੁਰੂ ਕਰਨ ਲੱਗੇ ਹਾਂ ਤੇ 2 ਮਿੰਟ ਦੇ ਲਈ ਇਹ ਦੀ ਵੀਡੀਓ ਚੈੱਕ ਕਰਨ ਦੇ ਲਈ, ਸਿਰਫ ਤੁਸੀਂ ਲਾਈਵ ਦੇ ਵਿੱਚ ਜੁੜਨ ਦੇ ਲਈ ਇਹ ਵੀਡੀਓ ਥੋੜ੍ਹੀ ਜਿਹੀ ਬਣਾਵਾਂਗੇ ਕਿ ਮੌਸਮ ਦੀ ਜਾਣਕਾਰੀ ਦੇਵਾਂਗੇ ਕਿ 7, 8, 9 ਤਰੀਕ ਨੂੰ ਕਿਹੋ ਜਿਹਾ ਮੌਸਮ ਰਹੂਗਾ ਤੇ 10 ਤੋਂ 15 ਤਰੀਕ ਤੱਕ ਕਿਹੋ ਜਿਹਾ ਮੌਸਮ ਰਹੂਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤੇ ਘੰਟੀ ਵਾਲਾ ਬਟਨ ਦਬਾ ਲਓ ਤਾਂ ਜੋ ਤੁਹਾਡੇ ਤੱਕ ਹਰ ਸਮੇਂ ਸਮੇਂ ਜਿਹੜਾ ਨੋਟੀਫਿਕੇਸ਼ਨ ਆ ਉਹ ਪਹੁੰਚਦਾ ਰਹੇ। ਅਸੀਂ ਦੁਬਾਰਾ ਤੁਹਾਡੇ ਨਾਲ ਇਸੇ ਵੀਡੀਓ ਦੇ ਵਿੱਚ ਜੁੜਨ ਲੱਗੇ ਹਾਂ। ਥੋੜ੍ਹੀ ਜਿਹੀ ਐਡੀਟਿੰਗ ਦੀ ਦਿੱਕਤ ਆ ਗਈ, ਜਿਹੜੀ ਅਸੀਂ ਮੋਨਟਾਈਜੇਸ਼ਨ ਵਾਲੀ ਐਡੀਟਿੰਗ ਆਨਲਾਈਨ ਔਨ ਕਰਨੀ ਹੁੰਦੀ ਹੈ, ਉਹਦੇ ਵਿੱਚ ਦਿੱਕਤ ਹੈ। ਇਸ ਕਰਕੇ ਅਸੀਂ ਦੁਬਾਰਾ ਲਾਈਵ ਹੋ ਰਹੇ ਹਾਂ ਤੇ ਜੁੜੇ ਰਹੋ ਸਾਡੇ ਨਾਲ ਇਸੇ ਤਰ੍ਹਾਂ।